ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਜੈਮਲ ਵਾਲੇ ਦੇ ਵਿੱਚ। ਤੇ ਜੈਮਲ ਵਾਲਾ ਪਿੰਡ ਦੇ ਵਿੱਚ ਆ ਕੇ ਜਿੱਥੋਂ ਗੱਜਣ ਵਾਲੇ ਨੂੰ ਮੁੜੀਦਾ, ਉਸ ਮੋੜ ਦੇ ਉੱਤੇ ਲੁਹਾਰ ਭਰਾਵਾਂ ਦਾ ਰਹਿਣ ਬਸੇਰਾ ਵਾ ਮਿੱਤਰੋ। ਉਹਨਾਂ ਘਰਾਂ 'ਚ ਮੈਂ ਇਸ ਟਾਈਮ ਮੌਜੂਦ ਹਾਂ। ਟੌਪ ਦੀ, ਚੰਗੇ ਘਰਾਣੇ ਦੀ, ਚੰਗੇ ਟਿਕਾਣੇ ਦੀ ਝੋਟੀ ਅੰਗ ਮੈਂਹ ਅੰਗ ਵਿਕਾਊ ਆ ਮਿੱਤਰੋ। ਬਹੁਤ ਸੋਹਣੀ ਸੁਨੱਖੀ, ਪਲੀ ਸੰਭੀ ਵੀ ਪੂਰੀ ਚੰਗੀ ਆ ਮਿੱਤਰੋ। ਲੇਵੇ ਵਾਲੇ ਪੱਖ ਦੀ, ਬਹੁਤ ਸੁੰਦਰਤਾ ਵਾਲੇ ਪੱਖ ਦੀ ਆ। ਕੀ ਰਿਕਾਰਡ ਆ ਇਹਦੇ ਦੁੱਧ ਦਾ, ਕਿੰਨੇ ਦਿਨਾਂ ਦੀ ਇਹ ਕੱਚੀ ਆ, ਕੀ ਵੀਰਾ ਡਿਮਾਂਡ ਕਰਦਾ, ਜੋ ਸਾਰੀ ਗੱਲਬਾਤ ਆਪਾਂ ਕਰ ਲੈਂਦੇ ਆ, ਬਾਈ ਨੂੰ ਮਿਲਦੇ ਆ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਬਹੁਤ ਵਧੀਆ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਲਵਲੀ ਆ ਜੀ ਨਾਂ।
ਤੇ ਘਰ ਆਪਣਾ ਗੱਜਣ ਵਾਲੇ ਮੋੜ ਤੇ ਹੀ ਆ ਗਿਆ ਹਨਾ?
ਹਾਂਜੀ ਹਾਂਜੀ।
ਠੀਕ ਆ। ਅੱਛਾ, ਮੈਂਹ ਵੇਚਣੀ ਆ ਜਿਹੜੀ ਆਪਾਂ, ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਦੂਜੇ ਸੂਏ ਸੂਣਾ ਝੋਟੀ ਨੇ।
ਦੂਜਾ ਸੂਆ ਪਿਓਰ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹ ਬਾਈ 25 ਤਰੀਕ ਨੂੰ ਦਿਨ ਪੂਰੇ ਆ।
25 ਤਰੀਕ ਨੂੰ ਦਿਨ ਪੂਰੇ ਆ। ਅੱਛਾ ਵੀਰੇ, ਇਹਨੇ ਦੂਜਾ ਸੂਆ ਸੂਣਾ ਐਤਕੀ, ਕਿੰਨੇ ਦਿਨ ਬਾਕੀ?
ਹਾਂ ਹਾਂ ਬਾਈ, ਹਾਂ।
25 ਤਰੀਕ ਨੂੰ ਦਿਨ ਪੂਰੇ ਇਹਦੇ। ਠੀਕ ਆ, ਅੱਜ ਆਪਾਂ 20 ਤਰੀਕ ਨੂੰ ਮਨਾ, 5 ਦਿਨ ਬਾਕੀ ਆ।
ਹਾਂਜੀ ਹਾਂਜੀ।
ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਵੀਰੇ ਇਹਦਾ?
ਦੁੱਧ ਬਾਈ ਇਹ ਪਹਿਲੇ ਸੂਏ ਨੇ 13-14 ਕਿਲੋ ਦਿੱਤਾ।
ਠੀਕ ਆ, ਹੁਣ ਦੂਜਾ ਸੂਆ ਸੂਣਾ।
ਹਾਂਜੀ।
ਠੀਕ ਆ। ਅੱਛਾ, ਪੂਛੋਂ ਵੈਸੇ ਹੀ ਛੋਟੀ ਆ ਜਾਂ ਲੰਡੀ ਹੋ ਗਈ ਸੀ?
ਇਹ ਐਵੇਂ ਹੀ ਸੀ ਬਾਈ, ਆਪਾਂ ਤੋਕੜ ਗੱਬਣ ਲਿਆਂਦੀ, ਖਰੀਦੀ ਸੀ।
ਅੱਛਾ, ਐਂ ਤੋਕੜ ਗੱਭਣ ਖਰੀਦੀ ਸੀਗੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਠੀਕ ਆ ਵੱਡੇ ਬਾਈ। ਅੱਛਾ, ਚੰਗਾ ਘਰਾਣਾ ਟਿਕਾਣਾ ਲੱਗਦਾ ਮੈਂਹ ਦਾ ਹਨਾ।
ਹਾਂ ਬਾਈ, ਹਾਂ।
ਟੀਕੇ ਤੋਂ ਗੱਭਣ ਸੀ ਜਾਂ ਸਾਹਣ ਤੋਂ ਕ੍ਰਾਸ ਸੀ, ਪੁੱਛਿਆ ਹੀ ਕੁਝ?
ਨਹੀਂ, ਉਹਨਾਂ ਨੇ ਤਾਂ ਸਾਨੂੰ ਦੱਸਿਆ ਸੀ, ਬਾਕੀ ਆਪਾਂ ਕਹਿ ਨਹੀਂ ਸਕਦੇ। ਉਹਨਾਂ ਨੇ ਸਾਨੂੰ ਦੱਸਿਆ ਸੀ ਨਵਾਬ ਤੋਂ ਗੱਭਣ ਆ।
ਨਵਾਬ ਤੋਂ ਗੱਭਣ ਵੀ ਆਪਾਂ ਨਹੀਂ ਕਹਿ ਸਕਦੇ ਹਨਾ ਵੀ ਜਿੰਨਾ ਚਿਰ ਆਪਾਂ ਹੱਥੀਂ ਟੀਕਾ ਨਹੀਂ ਭਰਾਇਆ।
ਹਾਂਜੀ ਹਾਂਜੀ ਹਾਂਜੀ।
ਕੀ ਇਹਦਾ ਰੇਟ ਕੀ ਰੱਖਿਆ ਵੀਰੇ ਫਿਰ?
ਰੇਟ ਬਾਈ 2 ਲੱਖ ਕਰਦੇ ਆ,
2 ਲੱਖ ਰੁਪਏ ਮਾਣ ਤਾਨ ਵਿੱਚੋਂ ਵੀਰੇ।
ਮਾਨ ਤਾਨ ਕਰ ਦਾਂਗੇ ਬਾਈ।
ਤੋਰੀਂ ਵੀਰੇ, ਕੱਢੀਂ ਬਾਹਰ ਨੂੰ ਵੱਡੇ ਬਾਈ, ਖੋਲੀਂ ਇਹਨੂੰ ਭਰਾ ਜੀ। ਲੈ ਵੀ ਮਿੱਤਰੋ, 2 ਲੱਖ ਰੁਪਈਆ ਇਹਦੀ ਮਾਲਕਾਂ ਨੇ ਡਿਮਾਂਡ ਰੱਖੀ ਆ। ਮੁੱਲ ਤੇ ਦੁੱਧ ਉਹ ਮਾਲਕਾਂ ਦਾ, ਹਮੇਸ਼ਾ ਤੁਹਾਨੂੰ ਮੈਂ ਕਹਿਣਾ ਹੁੰਦਾ ਬਾਈ, ਮੁੱਲ ਦੁੱਧ ਮਾਲਕਾਂ ਦਾ, ਜਿਨ੍ਹਾਂ ਨੇ ਸਾਂਭੀ ਆ, ਜਿਨ੍ਹਾਂ ਨੇ ਪੱਠੇ ਪਾਏ ਆ, ਉਹਦੇ ਵਿੱਚ ਸਾਡੀ ਕੋਈ ਵੀ ਸ਼ੁੱਧਤਾ ਦੀ ਪਹਿਚਾਣ ਨਹੀਂ ਹੁੰਦੀ। ਆਹ ਦੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ ਦਾ ਘਰਾਣਾ, ਪੂਰੀ ਪਲੀ ਸਬੀ ਜ਼ਬਰਦਸਤ ਢਾਂਚੇ ਵਾਲੀ, ਸਰੀਰਕ ਬਣਤਰ ਵਾਲੀ, ਉੱਚੀ ਲੰਮੀ ਕੱਦ ਕਾਠ ਵਾਲੀ ਝੋਟੀ ਮੈਂਹ ਆ ਮਿੱਤਰੋ। ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ ਬਾਈ। ਰੇਟ 2 ਲੱਖ ਰੁਪਈਆ ਮਾਲਕਾਂ ਨੇ ਰੱਖਿਆ। ਲੈ ਵੀ ਦੀਪ ਸਿੰਘ, ਲੇਵੇ ਤੇ ਲਾ ਦੀ ਕਿਰਾਂ ਦੀ ਕੈਮਰਾ ਤੇ ਦਿਖਾ ਦੀ ਜਾਂਦਾ ਲੇਵਾ, ਸਿੰਗ ਮੂੰਹ ਮੱਥੇ ਦੀ, ਪਲੀ ਸੰਭੀ ਚੌੜੀ ਚੂੜੀ ਮੈਂਹ ਬਹੁਤ ਆ। ਕਹਿਣ ਤੋਂ ਭਾਵ ਇਹ ਆ ਵੀ ਬਾਈ ਵੇਲ ਦੇ ਵਿੱਚ ਥੋੜੀ ਜਿਹੀ ਆਪਾਂ ਘੱਟ ਕਹਿ ਸਕਦੇ ਆ, ਪਰ ਚੌੜੀ ਲੰਬਾਈ ਉਚਾਈ ਇਹਦੀ 5.5 ਫੁੱਟ ਦੇ ਕਰੀਬ ਹੋਊਗੀ ਤੇ ਲੰਬਾਈ ਇਹਦੀ 6 ਫੁੱਟ ਦੇ ਕਰੀਬ ਹੋਊਗੀ।
ਊਂ ਆ ਥੋੜੇ
ਥਣ ਥੁਣ ਚੰਗਾ ਲੱਗਾ ਹੋਇਆ, ਲੇਵੇ ਪਾਸੇ ਤੋਂ ਸਾਫ ਸੁਥਰੀ ਕਰਮ ਵਾਲੀ ਮਿੱਤਰੋ, ਵੇਖ ਸਕਦੇ ਹੋ ਤੁਸੀਂ ਕੱਲਾ ਕੱਲਾ ਥਣ, ਜਿਹੜੇ ਚਾਰੇ ਥਣ ਓਕੇ ਦੀ ਰਿਪੋਰਟ ਲੱਗੇ ਹੋਏ ਆ ਜਮਾਂ। ਠੀਕ ਆ ਬਾਈ। ਲੈ ਵੀ ਦੀਪ ਸਿੰਘ, ਵਿਖਾ ਦੇ ਦੀ ਗੌਰ ਦੇ ਨਾਲ।
ਨੰਬਰ।
ਕੋਈ ਕੋਈ ਸ਼ਾਖ ਵਾਖ ਤਾਂ ਨਹੀਂ ਹੈਗੀ ਥਣ ਦੇ ਨਾਲ?
ਨਾ ਨਾ ਬਈ, ਕੋਈ ਨਹੀਂ।
ਓਕੇ ਆ ਜਮਾਂ ਸਾਫ ਹਨਾ?
ਹਾਂ ਬਈ ਹਾਂ।
ਠੀਕ ਆ ਵੀਰੇ। ਅੱਛਾ, ਨੰਬਰ ਦਈ ਕਰਾ ਦੀ ਵੀਰੇ।
ਨੰਬਰ ਬਈ 7528815223।
ਇੱਕ ਵਾਰੀ ਹੋਰ ਆਉਣ ਦੇ ਵੀਰੇ।
7528815223।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਆ ਜੇ ਵੀਰੇ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਜੈਮਲ ਵਾਲਾ, ਗੱਜਣ ਵਾਲਾ ਮੋੜ, ਨੰਬਰ ਸਕਰੀਨ ਤੇ ਲਾ ਲਿਓ ਫੋਨ ਉਹ ਜਿਹਨੂੰ ਲੋੜ। ਧੰਨਵਾਦ।